ਆਹ ਦੇਖੋ, ਇੱਕ ਫਰਾਡ ਕਰਨ ਵਾਲਿਆਂ ਦਾ ਨਵਾਂ ਤਰੀਕਾ। ਗੁਰਪ੍ਰੀਤ ਸੰਧੂ ਨਾਂ ਦੀ ਆਈਡੀ, ਜਿਹੜੇ ਕਹਿੰਦੇ ਅਸੀਂ ਇਨਵੈਸਟ ਕਰਕੇ ਤੇ ਡਬਲ ਪੈਸੇ ਕਰਦੇ ਹਾਂ। ਆਹ ਦੇਖੀ ਚਲੋ ਸਾਰਾ ਕੁਛ। ਇਹਨਾਂ ਮੈਸੇਜ ਕੀਤਾ, ਮੈਂ ਅੱਗੋਂ ਜਵਾਬ ਦਿੱਤਾ, ਹਾਂਜੀ ਵੀਰੇ। ਉਹਨਾਂ ਕਿਹਾ ਇਨਵੈਸਟ ਕਰਨਾ ਚਾਹੁੰਦੇ ਹੋ? ਮੈਂ ਕਿਹਾ ਕੀ ਬੈਨੀਫਿਟ ਹੈ, ਦੱਸੋ ਸਕੀਮ। ਆਹ ਕੁਛ ਨੇ ਭੇਜਿਆ, ਆਹ ਦੇਖੋ। ਫਿਰ ਇਹ ਵੀ ਕਿਹਾ ਮੈਂ ਕੀ ਸਬੂਤ ਹੈ, ਡਬਲ ਰਕਮ ਹੋਊਗੀ ਜਾਂ ਨਹੀਂ। ਆਹ ਦੇਖੋ। ਫਿਰ ਮੈਂ ਦੱਸਿਆ ਮੈਂ ਪਹਿਲਾਂ ਵੀ ਪੰਗੇ ਦੇ ਵਿੱਚ ਪਿਆ, 500 ਰੁਪਈਆ ਜਮ੍ਹਾਂ ਕਰਾ ਕੇ ਫਿਰ ਉਹਨਾਂ ਨੇ ਮੇਰਾ ਅਕਾਊਂਟ ਦੇ ਵਿੱਚੋਂ 2500 ਰੁਪਈਆ ਕਢਾ ਲਿਆ, ਇਸ ਤਰ੍ਹਾਂ ਹੋਇਆ। ਅੱਛਾ, ਆਹ ਹੁਣ ਇਹਨਾਂ ਨੇ ਰਿਕਾਰਡਿੰਗ ਭੇਜੀ ਆ।
ਜੀ ਆਪਣਾ ਕੋਈ ਫਰੋਡ ਵਾਲਾ ਕੰਮ ਨਹੀਂ ਆ, ਆਪਾਂ ਸਰਦਾਰ ਬੰਦੇ ਆ, ਸਾਡਾ ਜੈਨਮੈਨ ਵਰਕ ਆ। ਤੁਸੀਂ ਇੱਕ ਵਾਰੀ ਇਨਵੈਸਟਮੈਂਟ ਕਰਕੇ ਵੇਖ ਲਓ, ਅਗਰ ਤੁਹਾਨੂੰ ਵਧੀਆ ਪ੍ਰੋਫਿਟ ਨਿਕਲਦਾ, ਵਧੀਆ ਕੰਮ ਲੱਗਦਾ, ਫਿਰ ਤੁਸੀਂ ਵੱਧ ਵੀ ਇਨਵੈਸਟਮੈਂਟ ਕਰ ਸਕਦੇ ਹੋ। ਕੋਈ ਟੈਨਸ਼ਨ ਵਾਲੀ ਗੱਲ ਨਹੀਂ ਆ, ਤੁਹਾਡਾ 1 ਰੁਪਈਆ ਵੀ ਲੋਸ ਨਹੀਂ ਹੋਊਗਾ। ਮੈਂ ਤੁਹਾਨੂੰ ਆਪਦਾ WhatsApp number ਵੀ ਸੈਂਡ ਕਰ ਦਿੰਦਾ ਵਾਂ।
ਇੱਥੋਂ WhatsApp ਦਾ ਨੰਬਰ ਦੇਣ ਲੱਗਾ, ਦੇਖੀ ਚੱਲਿਓ। ਹਜੇ ਤੱਕ WhatsApp number ਨਹੀਂ ਆਇਆ ਇਹਦਾ। ਫਿਰ ਮੈਂ ਕਿਹਾ ਹਾਂਜੀ ਦੇਖ ਲੈਂਦੇ ਹਾਂ ਪੰਗਾ ਲੈ ਕੇ। ਆਹ ਉਹਨਾਂ ਨੇ QR code ਭੇਜਿਆ ਉੱਧਰੋਂ ਅਮਰਜੀਤ ਸਿੰਘ ਦੇ ਨਾਂ ਦਾ, ਠੀਕ ਹੈ। ਸਕਰੀਨਸ਼ੋਟ ਕਰਕੇ ਕਹਿੰਦੇ ਪੈਸੇ ਪਾ ਕੇ ਭੇਜ ਦਿਓ। ਫਿਰ ਉਹਨੇ ਪੁੱਛਿਆ ਹਾਂਜੀ ਵੀਰੇ ਕਰਤੇ? ਮੈਂ ਕਿਹਾ ਕਰਤੇ। ਆਹ ਸਕਰੀਨਸ਼ੋਟ ਭੇਜਤਾ ਮੈਂ। ਆਹ ਦੇਖੋ, ਇਹ ਮੇਰੇ ਇੰਡੀਅਨ ਬੈਂਕ 'ਚੋਂ ਗਏ ਅਮਰਜੀਤ ਸਿੰਘ ਦੇ ਖਾਤੇ 'ਚ। ਆਹ ਹੁਣ ਅੱਗੇ ਦੇਖੋ, ਡਨ। ਉਹਨੇ ਕਹਿ ਤਾ 30 ਮਿੰਟ ਦੀ ਵੇਟ ਕਰੋ। 30 ਮਿੰਟ ਬਾਅਦ ਫਿਰ ਮੈਨੂੰ ਇਹਨਾਂ ਨੇ 23,950 ਰੁਪਏ ਦਾ ਪ੍ਰੋਫਿਟ ਦੱਸ ਦਿੱਤਾ, ਠੀਕ ਹੈ। ਹਾਂ ਦੇਖੋ ਸਾਰਾ ਕੁਛ। ਹੁਣ ਇਹਨੇ ਕਿਹਾ ਕਿ ਆਪਣਾ QR send ਕਰ ਦਿਓ ਵੀਰੇ, ਵੀਰ ਜੀ, ਠੀਕ ਹੈ। ਆਪਾਂ QR code ਆਪਾਂ ਸੈਂਡ ਕੀਤਾ ਆਪਣਾ। ਉਦੋਂ ਬਾਅਦ ਇਹਨੇ ਕਿਹਾ ਠੀਕ ਹੈ ਵੀਰੇ, ਮੈਂ ਪੇਮੈਂਟ ਟ੍ਰਾਂਸਫਰ ਕਰਨ ਲੱਗਾ, ਠੀਕ ਹੈ। ਹਾਂ ਹੁਣ ਕੀ ਕਹਿ ਤਾ, Your payment bank account not showing 3100 company commission. ਅੱਛਾ, ਜਿਹੜੀ ਕੰਪਨੀ ਆਪਾਂ ਨੂੰ ਪੈਸੇ ਪਾ ਰਹੀ ਆ, ਉਹ 3100 ਰੁਪਈਆ ਖਾਤੇ 'ਚੋਂ ਕੱਟ ਨਹੀਂ ਸਕਦੀ? ਠੀਕ ਹੈ। ਹੁਣ ਉਹਨਾਂ ਕਿਹਾ ਵੀ ਤੁਸੀਂ ਕੰਪਨੀ ਦੇ ਕਿਊਆਰ ਦੇ ਵਿੱਚ 3125 ਰੁਪਏ ਭੇਜ ਕੇ ਸਕਰੀਨਸ਼ੋਟ ਭੇਜੋ, ਨਾਲ ਹੀ ਪੇਮੈਂਟ ਹੋ ਜਾਊਗੀ। ਵੀ 999 ਅਸੀਂ ਪਹਿਲਾਂ ਮਾਰ ਲਏ, 3100 ਅਸੀਂ ਹੋਰ ਲੈ ਲਈਏ, ਠੀਕ ਹੈ। ਹਾਂ ਦੇਖੋ, ਹਾਂ ਹੁਣ ਲੋਕਾਂ ਦੇ ਉਹਨੇ ਸਕਰੀਨਸ਼ੋਟ ਦਿਖਾਏ ਆ, ਪਤਾ ਨਹੀਂ ਹੁਣ ਇਹ ਸੱਚ ਆ ਜਾਂ ਝੂਠ ਆ। ਇਹ ਸਾਰਿਆਂ ਦੀ ਇੰਨੇ ਇੰਨੇ ਦੀ ਪ੍ਰੋਫਿਟ ਦੇ ਭੇਜੇ ਹੋਏ ਨੇ ਸਾਰੇ। ਹਾਂ ਦੇਖੋ, ਠੀਕ ਹੈ। ਅੱਗੇ ਲਿਖਿਆ, ਇਹ ਦੇਖੋ ਵੀਰ ਜੀ, ਕੰਪਨੀ ਕਮਿਸ਼ਨ ਕਰ ਦਿਓ, 2 ਮਿੰਟ 'ਚ ਪੇਮੈਂਟ ਆਊਗੀ, ਠੀਕ ਹੈ। ਅੱਛਾ ਜੀ, ਹਾਂ ਹੁਣ ਉਹਨਾਂ ਦੀ ਰਿਕਾਰਡਿੰਗ ਆਈ ਹੈ।
ਜਿੱਥੇ ਦਾ 23,950 ਦਾ ਪ੍ਰੋਫਿਟ ਨਿਕਲਾ ਵਾ। ਤੁਸੀਂ ਕੋਈ ਟੈਨਸ਼ਨ ਨਾ ਲਓ, 2 ਮਿੰਟ ਦਾ ਪ੍ਰੋਸੀਜਰ, ਤੁਹਾਡੀ ਕੰਪਨੀ ਉਸ ਨਾਲ ਵਾਲਟ ਆਈਡੀ ਐਕਟਿਵ ਹੋਏਗੀ। ਜਿਵੇਂ ਤੁਸੀਂ 3125 ਪੇ ਕਰਦੇ, ਨਾਲ ਦੇ ਨਾਲ ਤੁਹਾਡੇ ਅਕਾਊਂਟ ਤੇ ਦਾ ਪੇਮੈਂਟ ਟ੍ਰਾਂਸਫਰ ਹੋ ਜਾਊਗਾ। ਕੋਈ ਟੈਨਸ਼ਨ ਵਾਲੀ ਗੱਲ ਨਹੀਂ, 2 ਮਿੰਟ ਦਾ ਪ੍ਰੋਸੀਜਰ। ਮੈਂ ਤੁਹਾਨੂੰ ਆਪਦਾ WhatsApp number ਹੀ ਭੇਜ ਦਿੰਦਾ।
ਤੁਹਾਡੇ ਕੋਲ ਹੋਰ ਕੋਈ ਤਰੀਕਾ ਹੈ ਨਹੀਂ ਠੱਗਣ ਵਾਸਤੇ, ਹੈ ਨਾ? ਬਹੁਤ ਸੋਹਣੀ ਗੱਲ ਆ, ਸਰਦਾਰ ਕਹਿ ਕੇ ਤੁਸੀਂ ਨਾ ਬਹੁਤ ਵਧੀਆ ਕਰਤਾ। ਕੋਈ ਗੱਲ ਨਹੀਂ, 1000 ਰੁਪਏ ਦੀ ਕੋਈ ਚੱਕਰ ਨਹੀਂ, ਮੈਨੂੰ ਕੋਈ ਟੈਨਸ਼ਨ ਨਹੀਂ ਗੀ। ਮੈਨੂੰ ਪਹਿਲਾਂ ਪਤਾ ਸੀ। ਇਹ ਤੁਸੀਂ ਪਹਿਲਾਂ ਨਹੀਂ ਦੱਸ ਸਕਦੇ ਸੀ ਵੀ ਅਸੀਂ ਪਹਿਲਾਂ ਆਹ ਚੀਜ਼ ਕਰਨੀ ਹੈ, ਇੱਦਾਂ ਕਰਕੇ ਐਂ ਹੋਣਾ ਵਾ? ਵੀਰ ਜੀ, ਇੱਦਾਂ ਨਹੀਂ ਹੁੰਦਾ ਹੁੰਦਾ ਕੰਮ, ਸਮਝ ਗਏ? ਜੇ ਤੁਸੀਂ 23,000 ਇੱਕ ਭੇਜ ਸਕਦੇ ਹੋ, ਤੁਸੀਂ ਉਹ 'ਚੋਂ 23,000 ਕੱਟ ਕੇ ਵੀ ਭੇਜ ਸਕਦੇ ਹੋ ਬਾਕੀ ਦਾ। ਤੁਸੀਂ ਮੇਰਾ 900 ਹੀ ਭੇਜ ਦਿਓ, ਹੋਰ ਹੀ ਰਹਿਣ ਦਿਓ, 1000 ਹੀ ਇਕੱਲਾ ਭੇਜ ਦਿਓ, ਬਾਕੀ ਰਹਿਣ ਦਿਓ, ਤੁਸੀਂ ਰੱਖੋ ਸਾਰਾ ਕੁਛ। ਫੁੱਦੂ ਬਣਾਉਣ ਲਈ ਨਾ ਬਹੁਤ ਵੱਡੇ ਵੱਡੇ ਕੰਮ ਚੱਲ ਰਹੇ ਆ। ਸਰਦਾਰ ਕਹਿ ਕੇ ਇਹੋ ਜਿਹੇ ਕੰਮ ਨਹੀਂ ਕਰੀਦੇ ਹੁੰਦੇ, ਸਮਝ ਗਏ? ਨਹੀਂ ਵੀਰ ਜੀ, ਤੁਸੀਂ ਰੱਖੋ, ਕੋਈ ਨਹੀਂ, 1000 ਰੁਪਈਆ ਸਮਝਿਆ ਗੁਰੂ ਘਰ ਮੱਥਾ ਟੇਕਤਾ। ਤੁਸੀਂ ਰੱਖੋ ਆਪਣੇ ਕੋਲ, ਅਸੀਂ।